ਫਿਰ ਹੈਰੀ ਆਪੇ ਰੇੜ ਕੇ ਲਿਆ ਕਿ ਜੇ ਬੈਟਰੀ ਲਓ ਹੋ ਗਈ ਵੀਲਚੇਅਰ ਤੇ। ਤੇ ਘੰਟਾ ਬਰਬਾਦ ਹੋ ਗਿਆ ਉੱਥੇ ਤੇ ਅਗਲੇ ਤੇ ਫਿਰ ਪੁਲਿਸ ਨੂੰ ਸੱਦ ਲੈਣ ਲੱਗੇ ਸੀ। ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ? ਉਮੀਦ ਕਰਦੀ ਸਾਰੇ ਬਹੁਤ ਵਧੀਆ ਹੋਵੋਗੇ ਤੇ ਮੈਂ ਵੀ ਬਹੁਤ ਵਧੀਆ, ਵਾਹਿਗੁਰੂ ਜੀ ਦੀ ਕਿਰਪਾ ਨਾਲ। ਸੋ ਹੁਣ ਮੈਂ ਚੱਲੀ ਹਾਂ ਹੈਰੀ ਨੂੰ ਸਕੂਲੋਂ ਲੈਣ। ਵੈਸੇ ਤਾਂ ਹੈਰੀ ਨੂੰ ਸਕੂਲੋਂ ਇੱਥੇ ਇੱਕ ਉਹਨਾਂ ਨੇ ਬੁੱਢੀ ਲਾਈ ਗੌਰਮੈਂਟ ਨੇ ਕਿ ਉਹਨੇ ਲੈ ਕੇ ਆਉਣਾ ਤੇ ਛੱਡ ਕੇ ਵੀ ਉਹੀ ਆਉਂਦੀ ਹੈ, ਤੇ ਬਟ ਹਨਾ ਕਈ ਵਾਰ ਉਹ ਨਹੀਂ ਵੀ ਜਾਂਦੀ ਹੈਗੀ, ਫਿਰ ਮੈਨੂੰ ਜਾਣਾ ਪੈਂਦਾ। ਜ਼ਿਆਦਾ ਤਾਂ ਹੁਣ ਮੈਂ ਇਹ ਸਾਲ ਜ਼ਿਆਦਾਤਰ ਮੈਂ ਨਹੀਂ ਗਈ ਹੈਗੀ, ਕਿਉਂਕਿ ਫਿਰ ਜੋ ਨਹੀਂ ਜਾਂਦੀ ਕੋਈ ਹੋਰ ਲਿਆ ਜਾਂਦਾ। ਤੇ ਹੁਣ ਪਿਛਲੇ ਸ਼ੁੱਕਰਵਾਰ ਦੀ ਮੈਂ ਡਰ ਗਈ, ਬਹੁਤ ਲਫੜਾ ਜਿਹਾ ਪੈ ਗਿਆ ਹਨਾ, ਬਹੁਤ ਰੌਲਾ ਜਿਹਾ ਪੈ ਗਿਆ, ਜਿੱਦਾਂ ਮੈਂ ਨਹੀਂ ਜਾ ਸਕੀ ਤੇ ਉਹਨੇ ਮੈਨੂੰ ਮਨਾ ਕਰ ਦਿੱਤਾ ਤਿੰਨ ਵਜੇ ਫੋਨ ਲਾ ਕੇ। ਪਹਿਲਾਂ ਹੀ ਦੱਸ ਦਿੰਦੀ ਨਾ ਵੀ ਮੈਂ ਨਹੀਂ ਆ ਸਕਦੀ ਹੈਗੀ ਤੇ ਹਨਾ ਤੁਸੀਂ ਬੇਬੀ ਦਾ ਕਰ ਲਿਓ ਵੀ ਕਿਹਨੇ ਲਿਆਉਣਾ। ਤੇ ਮੈਂ ਕਿਸੇ ਦੇ ਆਸ 'ਤੇ ਰਹੀ, ਜਿੱਦਾਂ ਮੇਰਾ ਦਿਓਰ ਉਹ ਛੇਤੀ ਆ ਗਿਆ ਕੰਮ ਤੋਂ ਤੇ ਮੈਂ ਕਿਹਾ ਤੂੰ ਲਿਆਈ, ਕਹਿੰਦਾ ਮੈਂ ਲਿਆਂਗਾ ਹਨਾ। ਤੇ ਪਰ ਉਹ ਵਿਚਾਰਾ ਤੇ ਗਿਆ ਲੈਣ ਤੇ ਉਹਦੇ ਕੋਲ ਡਾਕੂਮੈਂਟ ਨਹੀਂ ਹੈਗੇ ਸੀ ਤੇ ਡਾਕੂਮੈਂਟ ਨਹੀਂ ਨਾ ਹੋਣ ਦੀ ਵਜ੍ਹਾ ਕਾਰਨ ਉਹਨੂੰ ਨਹੀਂ ਦਿੱਤਾ। ਤੇ ਉੱਥੇ ਇੱਦਾਂ ਫਿਰ ਕਿਸੇ ਹੋਰ ਨੂੰ ਭੇਜਿਆ, ਉਹਨੂੰ ਵੀ ਨਹੀਂ ਦਿੱਤਾ। ਤੇ ਘੰਟਾ ਬਰਬਾਦ ਹੋ ਗਿਆ ਉੱਥੇ ਤੇ ਅਗਲੇ ਤੇ ਫਿਰ ਪੁਲਿਸ ਨੂੰ ਸੱਦ ਲੈਣ ਲੱਗੇ ਸੀ। ਪੁਲਿਸ ਕਾਲ ਕਹਿੰਦੇ ਕੇਸ ਬਣ ਜਾਣਾ ਸੀ ਤੁਹਾਡਾ, ਪੁਲਿਸ ਨੂੰ ਕਾਲ ਕਰਨ ਲੱਗੇ। ਇੱਕ ਘੰਟਾ ਉੱਥੇ ਰਿਹਾ ਤੇ ਅੱਜ ਵੀ ਉਹਨੇ ਮੈਨੂੰ ਤਿੰਨ ਵਜੇ ਫੋਨ ਲਾਤਾ, ਕਹਿੰਦੀ ਵੀ ਅੱਜ ਮੈਂ ਨਹੀਂ ਜਾ ਸਕਦੀ। ਵੈਸੇ ਤਾਂ ਹੁਣ ਦਸ ਕੁ ਦਿਨ ਹੀ ਰਹਿ ਗਏ ਇਹਨਾਂ ਦੀਆਂ ਛੁੱਟੀਆਂ ਨੂੰ, ਦਸ ਦਿਨਾਂ ਬਾਅਦ ਛੁੱਟੀਆਂ ਹੋ ਜਾਣੀਆਂ। ਤੇ ਵੈਸੇ ਪਿਛਲੇ ਤਿੰਨਾਂ ਸਾਲਾਂ 'ਚ, ਚਾਰਾਂ ਸਾਲਾਂ 'ਚ ਜਿੰਨੀ ਵੀ ਪੜ੍ਹਾਈ ਕੀਤੀ ਉਹ ਮੈਂ ਹੀ ਛੱਡਣ ਜਾਂਦੀ ਰਹੀ ਹਾਂ, ਮੈਂ ਹੀ ਲੈ ਕੇ ਆਉਂਦੀ ਰਹੀ ਹਾਂ ਨਾ। ਸੋ ਹੁਣ ਥੋੜ੍ਹਾ ਜਿਹਾ ਇੱਦਾਂ ਹੈ ਕਿ ਜਿੱਦਾਂ ਕੋਈ ਕਿਸੇ ਸਿਰ ਜ਼ਿੰਮੇਵਾਰੀ ਸੁੱਟੀ, ਆਪ ਬੰਦਾ ਢੀਠ ਵੀ ਹੋ ਜਾਂਦਾ ਥੋੜ੍ਹਾ ਜਿਹਾ ਨਾ। ਤੇ ਇਸ ਵਜ੍ਹਾ ਕਰਕੇ ਮੈਂ ਥੋੜ੍ਹੀ ਲਾਈਟਲੀ ਲਾਈਟਲੀ ਜਿਹਾ ਲੈ ਲਿਆ ਸ਼ੁੱਕਰਵਾਰ, ਤੇ ਉਹ ਜ਼ਿਆਦਾ ਹੀ ਪੰਗਾ ਪੈ ਗਿਆ। ਸੋ ਹੁਣ ਮੈਂ ਨਿਕਲੀ ਹਾਂ। ਮੈਂ ਸਿਰਫ ਅੱਜ ਇੱਕ ਦੋ ਜਣਿਆਂ ਕੋਲ ਪੁੱਛਿਆ ਤੇ ਉਹ ਕਹਿੰਦੇ ਵੀ ਕਿਸੇ ਦੀ ਅਪਾਇੰਟਮੈਂਟ ਹੈ ਤੇ ਕੋਈ ਹਨਾ ਕੋਈ ਕੰਮ ਤੇ, ਇਸ ਕਰਕੇ ਫਿਰ ਮੈਂ ਅੱਜ ਆਪ ਹੀ ਆ ਗਈ। ਮੈਂ ਕਿਹਾ ਚਲੋ ਇਹ ਨਾ ਕਿਤੇ ਉਧਰ ਪੰਗਾ ਪੈ ਜਾਵੇ। ਹੁਣ ਮੈਂ ਆਈ ਹਾਂ ਤੇ ਹੁਣ ਸਕੂਲੋਂ ਲੈ ਕੇ ਫਿਰ ਦੇਖਦੀ ਹਾਂ, ਆਈਸਕ੍ਰੀਮ ਖਵਾਨੀ, ਉਹਨੂੰ ਆਈਸਕ੍ਰੀਮ ਬੜੀ ਪਸੰਦ ਹੈ। ਬਾਕੀ ਤੁਹਾਨੂੰ ਜਾ ਕੇ ਮਿਲਦੀ ਹਾਂ। ਓਕੇ, ਸਕੂਲ ਆ ਚੱਲਾਂ ਤੇ ਉੱਪਰੋਂ ਮੇਰੇ ਫੋਨ ਫੋਨ ਦੀ ਕਹਿੰਦੀ ਪਈ ਆ, ਰਿਮੋਟ ਦੀ ਬੈਟਰੀ ਲੋ ਏ, ਜੋ ਕਿ ਇਹ ਵੀ ਬਹੁਤ ਇੱਕ ਵੱਡਾ ਮੁਸੀਬਤ ਦਾ ਕਾਰਨ ਬਣ ਸਕਦੀ ਹੈ। ਤੇ ਫਿਰ ਹੈਰੀ ਆਪੇ ਰੇੜ ਕੇ ਲਿਆ ਕਿ ਜੇ ਬੈਟਰੀ ਲਓ ਹੋ ਗਈ ਵੀਲਚੇਅਰ ਤੇ, ਫਿਰ ਹੋਰ ਕੀ ਕਰਨਾ। ਉਹ ਆ ਗਿਆ ਸਕੂਲ।
ਪਹੁੰਚ ਤਾਂ ਗਈ ਹੁਣ ਦੇਖੋ, ਸਕੂਲੇ ਤਾਂ ਪਹੁੰਚ ਗਏ, ਘਰ ਦੇਖੋ ਕਿੱਦਾਂ ਪਹੁੰਚਦੀ ਕਿ ਨਹੀਂ ਵਾਪਸ। ਉਹ ਗੇਟ ਖੁੱਲ ਗਿਆ, ਦਰਵਾਜ਼ਾ। ਹੁਣ ਪੂਰੇ ਅੱਠ ਵਜੇ ਬੰਦ ਹੋ ਜਾਂਦਾ, ਪੂਰੇ ਚਾਰ ਵਜੇ ਖੁੱਲਦਾ, ਨਾ ਇੱਕ ਮਿੰਟ ਪਹਿਲਾਂ ਤੇ ਨਾ ਇੱਕ ਮਿੰਟ ਬਾਅਦ। ਰੂਲ ਤੇ ਬੜੇ ਪੱਕੇ ਨੇ ਇਹ ਗੋਰੇ ਲੋਕ। ਸਤਿ ਸ਼੍ਰੀ ਅਕਾਲ। ਹਾਂ ਹਾਂਜੀ, ਤੁਸੀਂ ਸੁਣਾਓ?
ਵਧੀਆ ਵਧੀਆ, ਬੜੇ ਦਿਨਾਂ ਬਾਅਦ ਦੇਖਦੇ ਤੁਸੀਂ।
ਹਾਂਜੀ, ਉਹ ਨਾ ਮਤਲਬ ਕਿ ਉਹਨਾਂ ਨੇ ਡਿਊਟੀ ਲਾਈ ਕਿਸੇ ਉਹਦੀ, ਕਿਸੇ ਕੁੜੀ ਦੀ, ਕਿ ਉਹਨੇ ਹੀ ਛੱਡਣ ਆਉਣਾ ਉਹਨੇ, ਫਿਰ ਉਹ ਕਈ ਵਾਰੀ ਨਹੀਂ ਆਉਂਦੀ ਨਾ ਹੁਣ, ਤੇ ਫਿਰ ਮੈਂ ਹੁਣ ਬਹੁਤ ਕਾਫੀ ਟਾਈਮ ਬਾਅਦ ਆਈ ਹੂੰ।
ਅੱਛਾ। ਬਹੁਤ ਕਾਫੀ ਟਾਈਮ ਬਾਅਦ ਆਏ।
ਹਾਂਜੀ ਹਾਂਜੀ। ਹਾਂ, ਮੈਂ ਆ ਗਈ, ਮੈਂ ਆ ਗਈ। ਕਾਫੀ ਦਿਨਾਂ ਬਾਅਦ ਆਈ ਨਾ ਹੈਰੀ ਲੈਣ, ਤੇ ਦੇਖ ਕੇ ਹੈਰਾਨ ਰਹਿ ਗਿਆ, ਕਹਿੰਦਾ ਤੁਸੀਂ ਕਿੱਦਾਂ, ਤੁਸੀਂ ਕਿੱਦਾਂ। ਤੇ ਹੁਣ ਉਹਨੂੰ ਮੌਕਾ ਮਿਲ ਗਿਆ, ਮੰਮਾ ਆ ਗਈ ਅੱਜ, ਫਰੀ ਹੋ ਕੇ ਤੁਹਾਨੂੰ ਖੇਡਦਾ ਪਿਆ ਏਦਾਂ। ਮੈਂ ਘਰ ਜਾ ਕੇ ਚਾਹ ਵੀ ਬਣਾਉਣੀ ਹੈ, ਹਾਲੇ ਤੱਕ ਚਾਹ ਪੀਣੀ ਤੇ ਫੇਰ ਮੇਰੀ ਅੱਖਾਂ ਖੁੱਲਣੀਆਂ। ਸਵੇਰ ਦੀ ਚਾਹ ਮੈਂ ਪੀਂਦੀ ਨਹੀਂ ਹੈਗੀ, ਬਹੁਤ ਘੱਟ ਪੀਂਦੀ ਆ ਜਿੱਦਾਂ। ਤੇ ਹੁਣ ਚਾਹ ਪੀਣੀ ਤੇ ਆ ਦੇਖੋ ਖੇਡਦਾ, ਦੌੜ ਲਾਉਂਦਾ ਪਿਆ ਤੇ ਹਾਰੀ ਜਾਂਦਾ ਪਿਆ।
Prendo. No, Garbonte. No,
ਚੱਲ ਚੱਲੀਏ ਹੁਣ। ਹੈਂ, ਤੂੰ ਕੀ ਖੇਡਦਾ?
ਮੈਂ ਬਣਾਉਂਦਾ ਸੀ ਇਹਨੂੰ।
ਨਹੀਂ, ਵਲੋਗ ਬਣਾਉਂਦੀ ਤੇ ਪਈ ਆ। ਨਹੀਂ, ਤੂੰ ਕੀ ਹਾਰ ਗਿਆ ਦੋ ਵਾਰੀ ਕੁੱਤਿਆਂ ਤੋਂ ਤਾਈ ਤੈਨੂੰ ਕਹਿੰਦੀ ਕੁਛ ਖਾਇਆ ਪੀਆ ਕਰ।
ਦੇਖੋ।
ਹੈਂ, ਦੌੜ ਲਾਈ ਤੇ ਹਾਰ ਗਿਆ ਤੂੰ, ਮੇਰੀ ਬੇਇੱਜ਼ਤੀ ਕਰਵਾਤੀ ਹੈ। ਹਵਾ ਚੱਲਣ ਲੱਗੀ, ਬਹੁਤ ਜ਼ਿਆਦਾ ਗਰਮੀ ਹੋਈ ਸੀ, ਬਹੁਤ ਜ਼ਿਆਦਾ ਤਾਂ ਨਹੀਂ ਕਹਿ ਸਕਦੇ, ਛੱਬੀ ਕੁ ਟੈਂਪਰੇਚਰ ਸੀ ਤੇ ਉੱਤੇ ਬਹੁਤ ਤਾਂ ਲੱਗਦੀ ਵੀ ਸਾਨੂੰ। ਤੇ ਬਾਕੀ ਚਲੋ ਜਿਹੜੇ ਉਹ ਵੀ ਹੈ ਵਿਚਾਰੇ ਜਿਹੜੇ ਪੰਜਾਹ ਡਿਗਰੀ ਚ ਰਹਿੰਦੇ ਵੀ ਇੰਡੀਆ ਵਾਲੇ ਬਾਬਾ ਜੀ, ਹੁਣ ਉੱਥੇ ਵੀ ਕੋਈ ਮੀਂਹ ਮਾ ਪਾ ਦੋ। ਹਾਂ ਵੇਖ ਲੈ ਕਿੱਥੇ ਚੱਲ ਗਿਆ। ਅੱਛਾ ਹੁਣ ਅੱਛਾ, ਨਿਆਣਿਆਂ ਨੇ ਖੇਡ ਖੂਡ ਕੇ ਹੁਣ ਮੈਨੂੰ ਕਹਿੰਦਾ ਤੂੰ ਮੇਰੇ ਨਾਲ ਖੇਡ, ਤੂੰ ਮੇਰੇ ਨਾਲ ਰੇਸ ਲਾ। ਮੈਂ ਵੀਲ ਚੇਅਰ ਤੇ ਲਾਵਾਂ ਤੇ ਏਦਾਂ ਮੇਰੀ ਵੀਲ ਚੇਅਰ ਦਾ ਰੇਸ ਲੱਗਣੀ ਹੈ ਨੀ।
ਮੈਂ ਮੈਂ ਤੇ ਤੁਸੀਂ ਮੈਂ ਤੇ ਤੁਸੀਂ ਨਹੀਂ, ਕੁਛ ਨਹੀਂ ਹੁੰਦਾ।
ਦੱਸ।
ਮੈਂ ਹੌਲੀ ਜਾਊਂਗਾ, ਮੈਂ ਹੌਲੀ ਜਾਊਂਗਾ, ਮੈਂ ਹੌਲੀ ਜਾਊਂ।
ਮੇਰੇ ਫੋ ਮੇਰੇ ਉਹਦੇ ਫੋਨ ਫੋਨ ਹੀ ਕਹਿਣ ਹੋ ਜਾਂਦਾ ਹਰ ਵਾਰ। ਮੇਰੇ ਵੀਲ ਚੇਅਰ ਦੀ ਬੈਟਰੀ ਲੋ।
ਤੁਸੀਂ ਮੈਮਰੀ ਨੂੰ ਫੁੱਲ ਨੂੰ ਡਿਲੀਟ ਕਰ ਲਈ।
ਨਹੀਂ, ਇਹ ਨਾ ਦੂਸਰਾ ਫੋਨ ਆ ਗਿਆ ਭੁਲੇਖੇ ਨਾਲ ਨਵਾਂ, ਸਾਡੇ ਵੀ ਕੰਮ ਨਹੀਂ ਆਇਆ। ਮੇਰੀ ਗੱਲ ਸੁਣ, ਗੱਲ ਸੁਣ, ਗੱਲ ਸੁਣ, ਆ ਜਾ, ਤੈਨੂੰ ਉਹ ਕੁਲਫੀ ਖਿਲਾ ਕੇ ਲਿਆਵਾਂ, ਚਲੀਏ?
ਘਰ ਇੱਥੇ ਆਣਾ ਪਲੀਜ਼।
ਨਹੀਂ ਨਹੀਂ, ਪਲੀਜ਼ ਨਹੀਂ, ਮੈਂ ਘਰ ਜਾ ਕੇ ਚਾਹ ਵੀ ਪੀਣੀ ਏ। ਤੈਨੂੰ ਮੈਂ ਕਿਹਾ ਚੱਲ ਮੈਂ ਲੈ ਜਾਨੀ ਆ।
ਚੱਲ ਆਇਆ,
ਯੋ ਫਿਨਾ।
ਚੱਲ ਆਇਆ, ਚਲੋ
ਚਲੋ, ਕਿੱਥੇ ਜਾਣਾ?
ਉਧਰ ਹੋ ਜਿਹੜੀ ਦੁਕਾਨ ਇੱਧਰ ਆ। ਇਹਨੂੰ ਦੇਖ ਲੈਂਦੇ ਫੋਨ ਦੇਖ ਯਾ।
ਹਾਂਜੀ, ਕੁਛ ਦਾ ਮਰੋਨੇ ਕਲਰ ਦਾ।
ਇਹ ਤਾਂ ਢਿੱਲਾ ਹੈ।
ਨਹੀਂ, ਮਰੋਨੇ ਕੋਈ ਹੋਰ ਉੱਥੋਂ ਬਾਹਰ ਹੀ ਚੱਲ ਗਿਆ।
ਉਹਨੇ ਕਦੋਂ ਰੜਕਣ ਲੱਗ ਪਿਆ। ਖੁਸ਼ਕੀ ਦੇ। ਓਕੇ ਬੇਟਾ ਜੀ, ਮੈਂ ਧਿਆਨ ਨਾਲ ਹੀ ਆ। ਤੂੰ ਆਪਣੇ ਰਸਤੇ ਤੇ ਰਹਿ, ਮੈਂ
ਫੀਨਾਲਿਸ ਫੀਨਾਲਿਸ।
ਹੈਂ ਤੂੰ ਆਪਣੇ ਰਸਤੇ ਤੇ ਰਹਿ, ਮੇਰਾ ਹੋਈ ਨਹੀਂ ਮੈਂ। ਚਲੋ ਜੀ, ਆਪਾਂ ਚੱਲੇ ਆ ਇਹਨੂੰ ਜਲਾਤੀ ਖਵਾਉਣ ਆਈਸਕ੍ਰੀਮ, ਤੇ ਉਹ ਹੋਵੇ ਆਈਸਕ੍ਰੀਮ ਆ ਸਾਹਮਣੇ, ਤੇ ਮੈਂ ਕਿਹਾ ਚੱਲ ਖਵਾ ਲਿਆਨੀ ਆਪਣੇ ਬੱਚੇ ਨੂੰ ਹੈਂ। ਤੇ ਪਰ ਇਹ ਸਕੂਲੋਂ ਨਹੀਂ ਨਿਕਲਦਾ ਹੈਗਾ, ਲਿਆ ਖੇਡਣ ਖੇਡਣ ਖੇਡਣ, ਜਿੱਥੇ ਇਹਨੂੰ ਖੇਡਣ ਦਾ ਮਿਲ ਜੇ ਟਾਈਮ ਬਸ ਉੱਥੋਂ ਨਹੀਂ ਨਿਕਲਣਾ। ਮਸਾਂ ਲੈ ਕੇ ਆਨੀ ਉੱਥੋਂ। ਹੁਣ ਕਹਿੰਦਾ ਕੁਲਫੀ ਖਾ ਕੇ, ਆਈਸਕ੍ਰੀਮ ਖਾ ਕੇ ਤੇ ਫਿਰ ਇੱਥੇ ਆਣਾ। ਲੋ ਜੀ, ਆਪਾਂ ਪਹੁੰਚ ਗਏ ਆ। ਜਾ ਜਾ ਅੰਦਰ, ਕਿਹੜੀ ਖਾਣੀ? ਵਨੀਲਾ ਵਾਲੀ ਕਿਹੜੀ ਖਾਣੀ ਹੈ? ਪਟੀਰੀ ਜੀ ਸੀ ਤੇ ਮੇਰੇ ਕੋਲ ਚੜਨ ਨਹੀਂ ਹੋਇਆ, ਤੇ ਹੁਣ ਮੈਨੂੰ ਅੰਦਰ ਇਕੱਲੇ ਨੂੰ ਭੇਜਿਆ। ਤੇ ਕਿੱਥੇ ਆ ਆ ਵੇ?
ਜਦੋਂ ਐ ਉਰੋਂ ਲੱਗਣੇ ਸੀ ਬਸ।
ਚੱਲ ਠੀਕ ਹੈ, ਜਾ। ਓ ਵਾਓ, ਹੈਰੀ ਦੀ ਆਈਸਕ੍ਰੀਮ ਕੇ ਖਾ ਲਓ ਸਾਰਿਆਂ ਨੂੰ, ਮੈਨੂੰ ਵੀ ਕਹਿ
ਖਾ ਲੋ, ਖਾ ਲੋ, ਖਾ ਲੋ ਪਹਿਲਾਂ ਤੁਸੀਂ।
ਖਾ ਲਾ। ਹਾਂ,
ਮਮਾ, ਕੁਛ ਲਿਖ ਦੇ ਦੋ ਬਸ, ਇੱਕ ਛੋਟੀ ਜਿਹੀ ਚੀਜ਼।
ਓ ਹੋ ਹੋ, ਠੀਕ ਹੈ। ਪਿੱਛੇ ਲੋ ਜੀ, ਨੂੰ ਚੱਲੇ ਤੇ ਮੈਂ ਕਿਹਾ ਹਰੀ ਤੁਰਦਾ ਤੁਰਦਾ ਆਈਸਕ੍ਰੀਮ ਖਾ ਲਾ, ਕਿਉਂਕਿ ਮੇਰੀ ਚਾਹ ਲੇਟ ਹੋ ਜਾਣੀ ਹੈ। ਤੇਰੀ ਚਾਹ ਦਾ ਤੇ ਚੱਸ ਪੂਰਾ ਹੋ ਗਿਆ ਵੇ। ਹੈਂ, ਇਹਨਾਂ ਲਈ ਤੇ ਇਹੀ ਚਾਹ ਹੈ, ਸਾਡੇ ਲਈ ਤੇ ਚਾਹ ਫਿਰ ਚਾਹ ਹੀ ਹੈ। ਸੋ ਫਿਰ ਹੁਣ ਚੱਲੀਏ ਘਰ ਤੇ ਫਿਰ ਜਾ ਕੇ ਚਾਹ ਬਣਾ ਕੇ ਪੀ ਕੇ ਫਿਰ ਥੋੜੀ ਜਿਹੀ ਤਸੱਲੀ ਆਏਗੀ। ਬਾਅਦ ਚ ਰੋਟੀ ਪਾਣੀ ਦਾ ਕਰਨਾ ਫਿਰ। ਚਲੋ ਜੀ, ਫਿਰ ਮਿਲਦੇ ਆ ਘਰ ਜਾ ਕੇ, ਘਰ ਪਹੁੰਚ ਕੇ। ਵੀਲਚੇਅਰ ਕਾਢ ਕੱਢ ਹੀ ਗਈ ਏ ਬਾਬਾ ਜੀ ਦੀ ਕਿਰਪਾ ਨਾਲ। ਆ ਜਾ ਹਰੀ, ਕਰੋਸ ਕਰਨਾ ਹੈ ਤੇ ਆ ਜਾ। ਧਿਆਨ ਨਾਲ ਬੇਟਾ, ਇੱਧਰ ਉੱਧਰ ਜਾ। ਆ ਦੇਖੋ, ਹੈਰੀ ਨੂੰ ਮੈਂ ਬਿਠਾ ਲਿਆ। ਮੈਂ ਕਿਹਾ ਕਾਕਾ ਤੂੰ ਤਸੱਲੀ ਨਹੀਂ, ਕੋਈ ਨਹੀਂ, ਸਾਈਕਲ ਤੇ ਲੰਘ ਜਾਣਾ।
ਧਿਆਨ ਨਾਲ ਸਾਈਕਲ।
ਮੈਂ ਕਿਹਾ ਤੂੰ ਤਸੱਲੀ ਨਾ ਖਾ ਤੇ ਕੋਈ ਨਹੀਂ, ਮੇਰੀ ਚਾਹ ਲੇਟ ਹੋ ਜੇ ਕੋਈ ਟੈਨਸ਼ਨ ਨਹੀਂ, ਤੂੰ ਤਸੱਲੀ ਨਾਲ ਖਾ।
ਉਹ ਚੱਲ ਬੈ।
ਇਦਾਂ ਨਾ ਇੱਕ ਹੱਥ ਨਾਲ ਬੈਗ ਫੜਿਆ ਸੀ, ਇੱਕ ਹੱਥ ਨਾਲ ਥੋੜਾ ਜਿਹਾ ਫੀਲ ਹੋਇਆ, ਫਿਰ ਮੈਨੂੰ ਬਿਠਾਤਾ। ਮੇਰਾ ਬੁੱਗਾ, ਮੈਂ ਕਿਹੜਾ ਰੋਜ਼ ਲੈਣਾ ਨਹੀਂ ਮੇਰੇ ਬੁੱਗੇ ਨੂੰ ਨਹੀਂ। ਤੇ ਹੁਣ ਇਹ ਫੋਨ ਮੇਰੇ ਕੋਲ ਦੂਸਰਾ ਹੈ ਜਿਹਦੇ ਵਿੱਚ ਨੰਬਰ ਨਹੀਂ ਹੈਗਾ ਕਿਸੇ ਦਾ, ਤੇ ਬਿਜ਼ਨਸ ਅਕਾਊਂਟ ਸੀ ਕਸਟਮਰਾਂ ਦੇ ਹੀ, ਬਿਜ਼ਨਸ ਨੰਬਰ ਸੀ। ਸੋ ਹੁਣ ਦਿਓਰ ਮੇਰਾ ਘਰ ਨਾ ਆ ਗਿਆ ਏ, ਤੇ ਵਿਚਾਰਾ ਉਹਨੇ ਕਹਿਣਾ ਭਾਬੀ ਬੂਹਾ ਨਹੀਂ ਖੋਲਦੀ ਪਈ, ਤੇ ਚਾਬੀ ਵੀ ਮੈਂ ਲੈ ਆਈ ਆ, ਟੈਨਸ਼ਨ ਲੈ ਜਾਣਗੇ ਕਿਉਂਕਿ ਬਿਮਾਰ ਬਮੂਰ ਰਹਿੰਦੇ ਐਵੇਂ, ਕਹਿਣਗੇ ਪਤਾ ਨਹੀਂ ਕੀ ਹੋ ਗਿਆ, ਦਰਵਾਜ਼ਾ ਨਹੀਂ ਖੋਲਦੀ ਪਈ। ਆ ਕੀ ਲੈ ਕੇ ਵੰਦੀ ਬਣਾਤੀ ਵੀਡੀਓ, ਬਸ ਇਹਨੂੰ ਹੋਰ ਕੋਈ ਕੰਮ ਥੋੜਾ ਹੈਗਾ। ਲੈ ਖੋਲ ਦਰਵਾਜ਼ਾ, ਪਹੁੰਚ ਗਏ ਸੀ ਘਰ ਫਾਈਨ।
ਲਾਈਕ ਸਬਸਕ੍ਰਾਈਬਰ ਨੂੰ ਠੋਕ ਕਰ ਠੋਕ ਦਈਏ ਸੌ ਬਿਲੀਅਨ ਤੇ ਤੁਹਾਨੂੰ ਸਬਸਕ੍ਰਾਈਬ ਕਰ ਦਈਏ ਕਿਉਂਕਿ ਅਸੀਂ ਫੇਮਸ।
ਹਾਂ ਫੇਰ ਮੈਂ ਅਹ, ਚੱਜ ਆ ਵਿਚਾਰੇ ਕੀੜੀ ਆ ਵਿਚਾਰੀ ਕੀੜੀ। ਚੱਲ ਉਹ ਦਰਵਾਜ਼ਾ ਖੋਲ। ਆ ਪੰਗੇ ਲੈਂਦਾ ਦੇਖ ਆ ਵੇ ਹਰ ਦੇਖ ਦੇ ਕੀ ਕਰਦਾ ਪਿਆ ਹੈਰੀ।
ਮੈਂ ਇੱਕ ਦਿਨ ਉੱਥੇ ਫਸ ਗਿਆ ਸੀ।
ਆਹੋ ਪਤਾ ਹੈ ਨਾ ਤੈਨੂੰ ਫਸ ਗਿਆ ਸੀ, ਇਹ ਇੰਨਾ ਯਾਦ ਹੀ ਫਸ ਗਿਆ ਸੀ ਇੱਥੇ। ਇਹ ਨਿੱਕਾ ਜਿਹਾ ਸੀ, ਦੋ ਤਿੰਨ ਸਾਲ ਪਹਿਲਾਂ ਦੀ ਗੱਲ ਏ, ਤੇ ਤਿੰਨ ਕੁ ਸਾਲ ਪਹਿਲਾਂ ਇੱਥੇ ਫਸ ਗਿਆ ਵਿੱਚ।
ਹਾਏ, ਤੁਹਾਨੂੰ ਉਹ ਨਹੀਂ ਯਾਦ?
ਹਾਏ ਰੱਬਾ, ਮੈਂ ਵੱਖਰੇ ਚੀਕਾਂ ਮਾਰੇ ਵੱਖਰੇ, ਤੇ ਹੁਣ ਵੇਲਾ ਉਹੀ ਪੰਗੇ ਫੇਰ ਲੈਂਦਾ ਪਿਆ ਹੱਸਦਾ। ਆ ਜਾ ਹੁਣ, ਆ ਜਾ ਪੁੱਤ,
ਤੁਹਾਨੂੰ ਉਹ ਯਾਦ ਆ ਵੈਸੇ, ਜਦੋਂ ਮੈਂ ਪੈਦਾ ਹੋਇਆ ਸੀ ਉਦੋਂ ਨਹੀਂ ਯਾਦ ਤੁਹਾਨੂੰ।
ਲੈ ਲੋ ਆ ਲੈ ਲੋ। ਕਹਿੰਦਾ ਉਹ ਯਾਦ ਹੈ, ਹੋਰ ਕਿਹਨੂੰ ਯਾਦ ਏ? ਹੂੰ ਆ ਪਤਾ ਨੀ ਕੀ ਲੱਗਾ ਏ ਇਹ ਵਾਰ ਕੈਮਰਾ ਹੋ ਗਿਆ। ਹੈਰੀ ਨਾ ਹੱਥ ਨਾ ਲਾਈ, ਹੱਥ ਨਾ ਲਾਈ, ਇਹ ਨਰਮਾ ਥੋੜਾ।
ਕਿਹੜਾ ਉਹ ਬਿਆੰਕੋ ਵਾਲਾ?
ਹੂੰ
ਹਾਂ, ਜਿਹੜਾ ਫੂਕ ਮਾਰਦੇ ਉੱਡ ਜਾਂਦਾ।
ਨਹੀਂ ਇਹ ਤੇ ਫਿਰ ਉਹ ਬੂਟੀ ਹੈ ਹਰੇ, ਇਹ ਨਰਮਾ ਨਹੀਂ ਹੈਗਾ। ਲੋ ਜੀ ਆਪਾਂ ਪਹੁੰਚ ਗਏ ਸੀ ਘਰ ਤੇ ਹੁਣ ਬਣਾ ਲਈ ਚਾਹ ਤੇ ਹੁਣ ਮਜ਼ੇ ਨਾਲ ਪੀਣ ਲੱਗੇ ਆ, ਟੀਵੀ ਲਾ ਕੇ ਦੇਖਣ ਲੱਗੇ ਆ। Harry vlog the ending, bye bye, take care ਕਰ ਦੋ।
ਲਾਈਕ ਲਾਈਕ ਸਬਸਕ੍ਰਾਈਬ ਕਰ ਦੋ ਤੇ ਸ਼ੇਅਰ ਕਰ ਦੋ ਵੀਡੀਓ ਆਪਣੇ ਦੋਸਤਾਂ ਨੂੰ ਤੇ ਦਸ ਬਿਲੀਅਨ ਲਾਈਕ।
ਸੋਚ ਇਹ ਤੇ ਬਿਲੀਅਨ ਮਿਲੀਅਨ ਤੋਂ ਘੱਟ ਨਾ ਗੱਲਾਂ ਹੀ ਨਹੀਂ ਕਰਦਾ ਹੈਗਾ। ਬਸ ਤੂੰ ਕੋਈ ਹਜ਼ਾਰਾਂ 'ਚ ਗੱਲਾਂ ਕਰ, ਤੂੰ ਬਿਲੀਅਨ ਮਿਲੀਅਨ ਤੇ ਲੱਖ ਦੀ ਵੀ ਨਹੀਂ ਗੱਲ ਕਰਦਾ। ਦੇਖੋ ਬਾਰਿਸ਼ ਆਉਣ ਵਾਲੀ ਏ। So okay okay, bye bye, take care ਸਾਰਿਆਂ ਨੂੰ, ਲਵ ਯੂ.
ਬਾਰਿਸ਼ ਨਹੀਂ ਆਉਂਦੀ।
ਹਾਂ ਬੇਟਾ ਦੱਸੀ ਰਾਤ ਨੂੰ ਬਾਰਿਸ਼, ਬਾਏ ਕਰ ਦੋ।
ਬਾਏ।